ਅੱਜ ਆਪਾਂ ਗੱਲ ਕਰ ਰਹੇ ਹਾਂ ਪਹਿਲੀ ਵਿਸ਼ਵ ਯੁੱਧ ਦੀ।
ਹਾਂਜੀ।
ਇੱਕ ਅਜਿਹਾ ਟਕਰਾਅ ਜਿਸ ਨੇ ਮਤਲਬ ਪੂਰੀ ਦੁਨੀਆ ਦਾ ਨਕਸ਼ਾ ਹੀ ਬਦਲ ਦਿੱਤਾ।
ਹਾਂਜੀ, ਬਿਲਕੁਲ। ਤੇ ਅੱਜ ਆਪਾਂ ਦੇਖਾਂਗੇ ਕਿ ਇਹ ਸ਼ੁਰੂ ਕਿਉਂ ਹੋਇਆ ਤੇ ਮੁੱਖ ਘਟਨਾਵਾਂ ਕੀ ਸਨ।
ਸਾਡੇ ਕੋਲ ਜਿਹੜੀ ਜਾਣਕਾਰੀ ਹੈ, ਉਹ ਨਾਰਵਿਚ ਯੂਨੀਵਰਸਿਟੀ, ਵਿਕੀਪੀਡੀਆ ਤੇ history.com ਵਰਗੇ ਸਰੋਤਾਂ ਤੋਂ ਹੈ।
ਠੀਕ ਹੈ, ਮਕਸਦ ਇਹੀ ਹੈ ਕਿ ਸਮਝੀਏ ਕਿ ਕਿਹੜੇ ਕਾਰਨਾਂ ਕਰਕੇ ਇੰਨਾ ਵੱਡਾ ਯੁੱਧ ਹੋਇਆ।
ਬਿਲਕੁਲ। ਪਰ ਇੱਥੇ ਮਤਲਬ ਦਿਲਚਸਪ ਗੱਲ ਇਹ ਵਾ ਕਿ ਭਾਵੇਂ ਸ਼ੁਰੂਆਤ ਇੱਕ ਘਟਨਾ ਨਾਲ ਹੋਈ, ਜੜ੍ਹਾਂ ਕਾਫੀ ਡੂੰਘੀਆਂ ਸੀ। ਕਈ ਸਾਲਾਂ ਦਾ, ਕੀ ਕਹਿੰਦੇ ਆ, ਤਣਾਅ ਸੀਗਾ।
ਹਾਂ, ਇਹ ਤਾਂ ਹੈ।
ਤਾਂ ਚਲੋ ਉਸੇ ਘਟਨਾ ਤੋਂ ਸ਼ੁਰੂ ਕਰਦੇ ਹਾਂ ਜਿਸ ਨੇ ਅੱਗ ਲਾਈ। 28 ਜੂਨ 1914, ਸਰਾਇਓਵੋ, ਆਸਟਰੀਆ ਹੰਗਰੀ ਦੇ ਵਾਰਿਸ ਆਰਚਡਿਊਕ ਫਰਾਂਜ਼ ਫਰਡੀਨੈਂਡ ਦਾ ਕਤਲ।
ਹਾਂਜੀ, ਤੇ ਨਾਲ ਉਹਨਾਂ ਦੀ ਪਤਨੀ ਸੋਫੀ ਦਾ ਵੀ। ਤੇ ਕਾਤਲ ਸੀ ਗੈਵਰੀਲੋ ਪ੍ਰਿੰਸਿਪ, ਇੱਕ ਬੋਸਨੀਆਈ ਸਰਬੀ ਰਾਸ਼ਟਰਵਾਦੀ।
ਪਰ ਇੱਕ ਕਤਲ ਉਹ ਪੂਰੇ ਮਹਾਦੀਪ ਨੂੰ ਜੰਗ 'ਚ ਕਿਵੇਂ ਲੈ ਗਿਆ?
ਦੇਖੋ, ਇਸ ਕਤਲ ਤੋਂ ਬਾਅਦ ਨਾ ਜੁਲਾਈ ਸੰਕਟ ਸ਼ੁਰੂ ਹੋ ਗਿਆ। ਆਸਟਰੀਆ ਹੰਗਰੀ ਨੇ ਸਿੱਧਾ ਸਰਬੀਆ ਤੇ ਦੋਸ਼ ਲਾਇਆ ਤੇ ਫਿਰ ਉਹਨਾਂ ਨੇ ਜਰਮਨੀ ਤੋਂ ਪੂਰੇ ਸਮਰਥਨ ਦਾ ਵਾਅਦਾ ਲੈ ਲਿਆ, ਜਿਹਨੂੰ ਖਾਲੀ ਚੈੱਕ ਕਿਹਾ ਜਾਂਦਾ ਹੈ।
ਅੱਛਾ, ਖਾਲੀ ਚੈੱਕ, ਮਤਲਬ ਪੂਰਾ ਸਾਥ।
ਹਾਂ, ਬਿਲਕੁਲ। ਜਰਮਨੀ ਨੇ ਕਿਹਾ, ਤੁਸੀਂ ਜੋ ਕਰਨਾ ਕਰੋ, ਅਸੀਂ ਨਾਲ ਆਂ। ਇਸ ਨਾਲ ਆਸਟਰੀਆ ਦੀ ਹਿੰਮਤ ਵੱਧ ਗਈ ਤੇ 28 ਜੁਲਾਈ ਨੂੰ, ਠੀਕ ਇੱਕ ਮਹੀਨੇ ਬਾਅਦ, ਸਰਬੀਆ ਤੇ ਜੰਗ ਦਾ ਐਲਾਨ ਕਰਤਾ।
ਤੇ ਫਿਰ ਉਹ ਗੱਠਜੋੜ ਵਾਲੀ ਗੱਲ ਆ ਗਈ, ਜਿਵੇਂ ਇੱਕ ਡਿੱਗਿਆ ਤੇ ਸਾਰੇ ਡਿੱਗ ਪਏ।
ਐਂ ਸਮਝੋ। ਰੂਸ ਨੇ ਕਿਹਾ ਅਸੀਂ ਸਰਬੀਆ ਦੇ ਨਾਲ ਹਾਂ ਤੇ ਫੌਜ ਤਿਆਰ ਕਰਨੀ ਸ਼ੁਰੂ ਕਰਤੀ। ਜਰਮਨੀ ਨੂੰ ਇਹ ਖਤਰਾ ਲੱਗਿਆ, ਉਸਨੇ ਪਹਿਲਾਂ ਰੂਸ ਤੇ ਫਿਰ ਫਰਾਂਸ ਤੇ ਜੰਗ ਦਾ ਐਲਾਨ ਕਰਤਾ।
ਓਹੋ।
ਤੇ ਫਿਰ ਜਦੋਂ ਜਰਮਨੀ ਨੇ ਬੈਲਜੀਅਮ ਤੇ ਹਮਲਾ ਕੀਤਾ ਤਾਂ ਬ੍ਰਿਟੇਨ ਵੀ ਵਿੱਚ ਆ ਗਿਆ। ਮਤਲਬ ਇੱਕ ਹਫ਼ਤੇ 'ਚ ਹੀ ਯੂਰਪ ਦੀਆਂ ਵੱਡੀਆਂ ਤਾਕਤਾਂ, ਮਿੱਤਰ ਦੇਸ਼ ਇੱਕ ਪਾਸੇ ਤੇ ਕੇਂਦਰੀ ਸ਼ਕਤੀਆਂ ਦੂਜੇ ਪਾਸੇ, ਆਪਸ 'ਚ ਭਿੜ ਪਈਆਂ।
ਪਰ ਜਿਵੇਂ ਤੁਸੀਂ ਸ਼ੁਰੂ 'ਚ ਕਿਹਾ ਸੀ, ਸਿਰਫ ਕਤਲ ਜਾਂ ਗੱਠਜੋੜ ਹੀ ਨਹੀਂ ਸੀ, ਹੋਰ ਵੀ ਕਾਰਨ ਸੀ।
ਹਾਂਜੀ, ਕਈ ਕਾਰਨ ਸੀ। ਇੱਕ ਤਾਂ ਸੀ ਸਾਮਰਾਜਵਾਦ, ਮਤਲਬ ਦੇਸ਼ਾਂ ਦੀ ਹੋੜ ਲੱਗੀ ਹੋਈ ਸੀ ਬਸਤੀਆਂ ਬਣਾਉਣ ਦੀ। ਇਸ ਨਾਲ ਆਪਸੀ ਮੁਕਾਬਲਾ ਤੇ ਤਣਾਅ ਬਹੁਤ ਵੱਧ ਗਿਆ ਸੀ, ਖਾਸ ਕਰਕੇ ਜਰਮਨੀ ਤੇ ਬ੍ਰਿਟੇਨ ਫਰਾਂਸ ਵਿਚਕਾਰ।
ਠੀਕ ਹੈ।
ਦੂਜਾ, ਰਾਸ਼ਟਰਵਾਦ। ਹਰ ਕੋਈ ਆਪਣੇ ਦੇਸ਼ ਨੂੰ ਸਭ ਤੋਂ ਉੱਪਰ ਸਮਝਦਾ ਸੀ, ਖਾਸ ਕਰਕੇ ਬਾਲਕਨ ਇਲਾਕੇ 'ਚ ਸਰਬੀਆ ਵਾਲਾ ਮੁੱਦਾ ਬਹੁਤ ਗਰਮ ਸੀ। ਤੇ ਤੀਜਾ, ਹਥਿਆਰਾਂ ਦੀ ਦੌੜ। ਦੇਸ਼ ਇੱਕ ਦੂਜੇ ਤੋਂ ਵੱਧ ਕੇ ਫੌਜ ਤੇ ਹਥਿਆਰ ਬਣਾ ਰਹੇ ਸੀ, ਖਾਸ ਕਰਕੇ ਬ੍ਰਿਟੇਨ ਤੇ ਜਰਮਨੀ ਦੀ ਨੇਵੀ 'ਚ ਮੁਕਾਬਲਾ ਸੀ।
ਤਾਂ ਜੰਗ ਸ਼ੁਰੂ ਹੋ ਗਈ। ਜਰਮਨੀ ਦਾ ਕੀ ਪਲਾਨ ਸੀ? ਉਹ ਸ਼ਲੀਫੇਨ ਯੋਜਨਾ ਬਾਰੇ ਸੁਣਿਆ।
ਹਾਂ, ਸ਼ਲੀਫੇਨ ਯੋਜਨਾ। ਉਹਨਾਂ ਦਾ ਪਲਾਨ ਸੀ ਕਿ ਪਹਿਲਾਂ ਤੇਜ਼ੀ ਨਾਲ ਪੱਛਮ 'ਚ ਫਰਾਂਸ ਨੂੰ ਹਰਾ ਦਈਏ, ਫਿਰ ਸਾਰੀ ਤਾਕਤ ਪੂਰਬ 'ਚ ਰੂਸ ਖਿਲਾਫ ਲਾ ਦਿਆਂਗੇ। ਪਰ ਪਹਿਲੀ ਮਾਰਨ ਦੀ ਲੜਾਈ 'ਚ ਸਤੰਬਰ 1914 'ਚ ਫਰਾਂਸੀਸੀ ਤੇ ਬ੍ਰਿਟਿਸ਼ ਫੌਜਾਂ ਨੇ ਉਹਨਾਂ ਨੂੰ ਰੋਕ ਲਿਆ।
ਤੇ ਫਿਰ ਉਹ ਖਾਈਆਂ ਵਾਲੀ ਲੜਾਈ ਸ਼ੁਰੂ ਹੋਈ।
ਹਾਂਜੀ, ਪੱਛਮੀ ਮੋਰਚੇ ਤੇ ਮਤਲਬ 3 ਸਾਲ ਤੋਂ ਵੱਧ ਖਾਈ ਯੁੱਧ ਚੱਲਿਆ। ਇਹ ਬਹੁਤ ਬਹੁਤ ਭਿਆਨਕ ਸੀ।
ਕਿਵੇਂ ਦਾ ਸੀ ਮਾਹੌਲ?
ਬਹੁਤ ਬੁਰਾ। ਮੀਲਾਂ ਤੱਕ ਖਾਈਆਂ ਪੁੱਟੀਆਂ ਹੋਈਆਂ, ਫੌਜੀ ਚਿੱਕੜ, ਬਿਮਾਰੀਆਂ ਤੇ ਮੌਤ ਦੇ ਲਗਾਤਾਰ ਡਰ 'ਚ ਰਹਿੰਦੇ ਸੀ। ਵਰਡੁਨ ਤੇ ਸੋਮ ਵਰਗੀਆਂ ਲੜਾਈਆਂ ਹੋਈਆਂ, ਲੱਖਾਂ ਲੋਕ ਮਾਰੇ ਗਏ ਬਸ ਕੁਝ ਗਜ਼ ਜ਼ਮੀਨ ਲਈ।
ਓਹੋ।
ਹਾਂ, ਜਿਵੇਂ ਸੋਮ ਦੀ ਲੜਾਈ ਦੇ ਪਹਿਲੇ ਦਿਨ ਹੀ ਬ੍ਰਿਟਿਸ਼ ਫੌਜ ਦੇ 57,000 ਤੋਂ ਵੱਧ ਬੰਦੇ ਮਾਰੇ ਗਏ ਜਾਂ ਜ਼ਖਮੀ ਹੋਏ। ਇਸੇ ਦੌਰ 'ਚ ਫਿਰ ਜ਼ਹਿਰੀਲੀ ਗੈਸ, ਟੈਂਕ, ਇਹ ਨਵੀਆਂ ਚੀਜ਼ਾਂ ਆਈਆਂ ਜਿਸ ਨਾਲ ਹੋਰ ਤਬਾਹੀ ਹੋਈ। ਇਹ ਸਭ ਦਾ ਅਸਰ ਉਸ ਵੇਲੇ ਦੀ ਕਲਾ ਤੇ ਲਿਖਤਾਂ ਤੇ ਵੀ ਪਿਆ। All Quiet on the Western Front ਵਰਗੀਆਂ ਕਿਤਾਬਾਂ।
ਹਾਂ, ਸੁਣਿਆ ਹੈ। ਤੇ ਪੂਰਬੀ ਮੋਰਚੇ ਤੇ ਕੀ ਚੱਲ ਰਿਹਾ ਸੀ?
ਉੱਥੇ ਲੜਾਈ ਥੋੜੀ ਵੱਖਰੀ ਸੀ, ਮਤਲਬ ਜ਼ਿਆਦਾ ਹਿਲਜੁਲ ਵਾਲੀ, ਪਰ ਨੁਕਸਾਨ ਉੱਥੇ ਵੀ ਬਹੁਤ ਹੋਇਆ। ਰੂਸੀ ਫੌਜ ਨੇ ਸ਼ੁਰੂ 'ਚ ਥੋੜੀ ਬਹੁਤ ਸਫਲਤਾ ਹਾਸਿਲ ਕੀਤੀ, ਪਰ ਫਿਰ ਟੈਨਨਬਰਗ ਵਰਗੀਆਂ ਹਾਰਾਂ ਨੇ ਉਹਨਾਂ ਦਾ ਲੱਕ ਤੋੜਤਾ। ਤੇ ਲਗਾਤਾਰ ਹਾਰਾਂ, ਦੇਸ਼ 'ਚ ਭੁੱਖਮਰੀ, ਆਰਥਿਕ ਮੰਦੀ, ਇਹਨਾਂ ਸਭ ਕਰਕੇ 1917 'ਚ ਰੂਸ 'ਚ ਕ੍ਰਾਂਤੀ ਆ ਗਈ, ਜ਼ਾਰ ਦਾ ਰਾਜ ਖਤਮ ਹੋ ਗਿਆ।
ਤੇ ਰੂਸ ਜੰਗ ਚੋਂ ਬਾਹਰ ਹੋ ਗਿਆ?
ਹਾਂਜੀ, ਮਾਰਚ 1918 'ਚ ਬ੍ਰੇਸਟ ਲਿਟੋਵਸਕ ਸੰਧੀ ਨਾਲ ਰੂਸ ਬਾਹਰ ਹੋ ਗਿਆ। ਇਸ ਨਾਲ ਜਰਮਨੀ ਨੂੰ ਫਾਇਦਾ ਹੋਇਆ, ਉਹ ਆਪਣੀਆਂ ਫੌਜਾਂ ਪੱਛਮ ਵੱਲ ਲਿਆ ਸਕਿਆ।
ਪਰ ਜੰਗ ਸਿਰਫ ਯੂਰਪ 'ਚ ਹੀ ਸੀ?
ਨਹੀਂ, ਯੂਰਪ ਤੋਂ ਬਾਹਰ ਵੀ ਚੱਲ ਰਹੀ ਸੀ। ਜਿਵੇਂ ਗੈਲੀਪੋਲੀ ਮੁਹਿੰਮ 1915 ਸੀ, ਜਿੱਥੇ ਮਿੱਤਰ ਦੇਸ਼ਾਂ ਨੇ ਓਟੋਮਨ ਸਾਮਰਾਜ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਪਰ ਨਾਕਾਮ ਰਹੇ। ਓਟੋਮਨ ਸਾਮਰਾਜ ਕੇਂਦਰੀ ਸ਼ਕਤੀਆਂ ਨਾਲ ਸੀ। ਅਫਰੀਕਾ, ਮੱਧ ਪੂਰਬ, ਏਸ਼ੀਆ 'ਚ ਵੀ ਲੜਾਈਆਂ ਹੋਈਆਂ।
ਫਿਰ ਇੱਕ ਵੱਡਾ ਮੋੜ ਆਇਆ ਜਦੋਂ ਅਮਰੀਕਾ ਸ਼ਾਮਲ ਹੋਇਆ 1917 'ਚ।
ਬਿਲਕੁਲ, ਇਹ ਬਹੁਤ ਅਹਿਮ ਸੀ। ਮੁੱਖ ਕਾਰਨ ਸੀ ਜਰਮਨੀ ਦੀਆਂ ਪਣਡੁੱਬੀਆਂ। ਉਹ ਬਿਨਾਂ ਚੇਤਾਵਨੀ ਦਿੱਤੇ ਜਹਾਜ਼ ਡੁਬੋ ਰਹੀਆਂ ਸੀ, ਜਿਨ੍ਹਾਂ 'ਚ ਅਮਰੀਕੀ ਨਾਗਰਿਕਾਂ ਵਾਲੇ ਜਹਾਜ਼ ਵੀ ਸ਼ਾਮਲ ਸੀ, ਜਿਵੇਂ ਲੁਸੀਟਾਨੀਆ। ਹਾਲਾਂਕਿ 1915 'ਚ ਡੁੱਬਿਆ ਸੀ, ਪਰ ਗੁੱਸਾ ਵੱਧਦਾ ਗਿਆ।
ਤੇ ਅਮਰੀਕੀ ਫੌਜ ਦੇ ਆਉਣ ਨਾਲ ਫਰਕ ਪਿਆ?
ਬਹੁਤ ਫਰਕ ਪਿਆ। ਤਾਜ਼ਾ ਫੌਜ, ਨਵੇਂ ਸਾਧਨ, ਉਹਨਾਂ ਨੇ ਥੱਕੇ ਹੋਏ ਮਿੱਤਰ ਦੇਸ਼ਾਂ ਨੂੰ ਨਵੀਂ ਜਾਨ ਦਿੱਤੀ। ਇਸ 'ਚ ਹਾਰਲੇਮ ਹੈਲ ਫਾਈਟਰਸ ਵਰਗੇ ਅਫਰੀਕੀ ਅਮਰੀਕੀ ਫੌਜੀ ਵੀ ਸੀ, ਜਿਹੜੇ ਬਹੁਤ ਬਹਾਦਰੀ ਨਾਲ ਲੜੇ।
ਤੇ ਫਿਰ ਜੰਗ ਖਤਮ ਕਿਵੇਂ ਹੋਈ?
1918 ਦੀ ਬਸੰਤ 'ਚ ਜਰਮਨੀ ਨੇ ਇੱਕ ਆਖਰੀ ਵੱਡਾ ਹਮਲਾ ਕੀਤਾ, ਪਰ ਉਹ ਕਾਮਯਾਬ ਨਹੀਂ ਹੋਇਆ। ਫਿਰ ਮਿੱਤਰ ਦੇਸ਼ਾਂ ਨੇ ਜਵਾਬੀ ਹਮਲਾ ਕੀਤਾ, ਜਿਸ ਨੂੰ 100 ਡੇਜ਼ ਆਫੈਂਸਿਵ ਕਹਿੰਦੇ ਆ। ਇਸ ਨੇ ਜਰਮਨ ਫੌਜ ਦੀ ਕਮਰ ਤੋੜ ਦਿੱਤੀ।
ਤੇ ਕੇਂਦਰੀ ਸ਼ਕਤੀਆਂ ਹਾਰ ਗਈਆਂ?
ਹਾਂਜੀ, ਇੱਕ ਇੱਕ ਕਰਕੇ। ਪਹਿਲਾਂ ਬੁਲਗਾਰੀਆ, ਫਿਰ ਆਟੋਮਨ ਸਾਮਰਾਜ, ਫਿਰ ਆਸਟਰੀਆ ਹੰਗਰੀ। ਜਰਮਨੀ 'ਚ ਵੀ ਹਾਲਾਤ ਵਿਗੜ ਗਏ, ਕ੍ਰਾਂਤੀ ਹੋ ਗਈ, ਕੈਸਰ ਨੂੰ ਭੱਜਣਾ ਪਿਆ।
ਤੇ 11 ਨਵੰਬਰ 1918 ਨੂੰ ਜੰਗਬੰਦੀ ਹੋ ਗਈ।
ਇਸ ਸਭ ਦਾ ਅੰਤ ਨਤੀਜਾ ਕੀ ਨਿਕਲਿਆ? ਤਬਾਹੀ ਤਾਂ ਬਹੁਤ ਹੋਈ ਹੋਣੀ।
ਬਹੁਤ ਜ਼ਿਆਦਾ। 90 ਲੱਖ ਤੋਂ ਵੱਧ ਫੌਜੀ ਮਾਰੇ ਗਏ ਤੇ ਲਗਭਗ 1 ਕਰੋੜ ਆਮ ਲੋਕ। ਨਾਲੇ ਚਾਰ ਵੱਡੇ ਸਾਮਰਾਜ, ਜਰਮਨ, ਆਸਟਰੋ-ਹੰਗੇਰੀਅਨ, ਆਟੋਮਨ ਤੇ ਰੂਸੀ, ਉਹ ਖਤਮ ਹੋ ਗਏ। ਯੂਰਪ ਦਾ ਪੂਰਾ ਨਕਸ਼ਾ ਹੀ ਬਦਲ ਗਿਆ, ਨਵੇਂ ਦੇਸ਼ ਬਣ ਗਏ।
ਤੇ ਜਿਹੜੀ ਵਰਸਾਈ ਦੀ ਸੰਧੀ ਹੋਈ ਸੀ 1919 'ਚ, ਕੀ ਉਸ ਨਾਲ ਸ਼ਾਂਤੀ ਆਈ?
ਦੇਖੋ, ਸੰਧੀ ਦਾ ਮਕਸਦ ਤਾਂ ਸ਼ਾਂਤੀ ਸੀ, ਪਰ ਇਸਨੇ ਜਰਮਨੀ ਤੇ ਬਹੁਤ ਸਖਤ ਸ਼ਰਤਾਂ ਲਾ ਦਿੱਤੀਆਂ। ਜੰਗ ਦਾ ਸਾਰਾ ਦੋਸ਼ ਜਰਮਨੀ ਸਿਰ ਮੜ੍ਹ ਦਿੱਤਾ ਗਿਆ। ਭਾਰੀ ਜੁਰਮਾਨੇ ਲਾਏ ਗਏ, ਫੌਜ ਘਟਾ ਦਿੱਤੀ ਗਈ।
ਤਾਂ ਕੀ ਇਸ ਨਾਲ ਨਾਰਾਜ਼ਗੀ ਪੈਦਾ ਹੋਈ? ਬਹੁਤ ਜ਼ਿਆਦਾ। ਜਰਮਨੀ 'ਚ ਇਸ ਨੂੰ ਬੇਇੱਜ਼ਤੀ ਸਮਝਿਆ ਗਿਆ ਤੇ ਕਈ ਇਤਿਹਾਸਕਾਰ ਮੰਨਦੇ ਐ ਕਿ ਇਸ ਸੰਧੀ ਨੇ ਮਤਲਬ ਸ਼ਾਂਤੀ ਲਿਆਉਣ ਦੀ ਬਜਾਏ ਦੂਜੇ ਵਿਸ਼ਵ ਯੁੱਧ ਦੇ ਬੀਜ ਬੀਜ ਦਿੱਤੇ। ਇੱਕ ਹੋਰ ਗੱਲ, 1918 'ਚ ਸਪੈਨਿਸ਼ ਫਲੂ ਫੈਲ ਗਿਆ, ਜਿਸ ਨੇ ਜੰਗ ਤੋਂ ਵੀ ਵੱਧ ਲੋਕ ਮਾਰੇ ਤੇ ਫੌਜਾਂ ਦੀ ਆਵਾਜਾਈ ਨੇ ਇਸ ਨੂੰ ਫੈਲਾਉਣ 'ਚ ਮਦਦ ਕੀਤੀ।
ਤਾਂ ਇਹ ਸੀ ਪਹਿਲੇ ਵਿਸ਼ਵ ਯੁੱਧ ਦੀ ਕਹਾਣੀ, ਕਾਰਨ ਗੁੰਝਲਦਾਰ, ਨਤੀਜੇ ਦੂਰ ਤੱਕ ਜਾਣ ਵਾਲੇ।
ਹਾਂਜੀ, ਤੇ ਅਖੀਰ 'ਚ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ ਕਿ ਕੋਈ ਅਜਿਹੀ ਸ਼ਾਂਤੀ ਸੰਧੀ ਜਿਹੜੀ ਹਾਰਨ ਵਾਲੇ ਨੂੰ ਸਜ਼ਾ ਦੇਣ ਤੇ ਜ਼ਿਆਦਾ ਜ਼ੋਰ ਦੇਵੇ, ਉਹ ਸੱਚੀ ਟਿਕਾਊ ਸ਼ਾਂਤੀ ਲਿਆ ਸਕਦੀ ਹੈ ਜਾਂ ਕੀ ਉਹ ਆਉਣ ਵਾਲੇ ਸਮੇਂ 'ਚ ਹੋਰ ਟਕਰਾਅ ਪੈਦਾ ਕਰਦੀ ਹੈ? ਇਹ ਸਵਾਲ ਅੱਜ ਵੀ ਬਹੁਤ ਅਹਿਮ ਹੈ।